ਬੀਤੀ ਰਾਤ ਇੱਕ ਜਲੰਧਰ ਵਾਰਦਾਤ ਹੁੰਦੀ ਹੈ। ਅਣਪਛਾਤੇ ਲੋਕ ਦੁਬਾਰਾ ਤੋਂ ਇੱਕ ਗੱਡੀ ਤੇ ਆਉਂਦੇ ਨੇ ਤੇ ਇੱਕ ਨੌਜਵਾਨ ਜੋ ਕਿ ਇੱਕ ਬਲੈਰੋ ਪਿਕਅਪ ਚਲਾਉਂਦਾ ਹੈ ਤੇ ਉਹਨੂੰ ਆ ਕੇ ਘੇਰਾ ਪਾਉਂਦੇ ਨੇ ਤੇ ਗੋਲੀ ਜਿਹੜੀ ਹੈ ਕਿ ਉਹ ਮਾਰ ਦਿੰਦੇ ਨੇ। ਇਸ ਵਕਤ ਮੇਰੇ ਨਾਲ ਊਧਮ ਸਿੰਘ ਮੌਜੂਦ ਹੈ, ਪਰ ਮੈਂ ਤੁਹਾਨੂੰ ਊਧਮ ਸਿੰਘ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਦਿਖਾ ਦਿਆਂ, ਜਲੰਧਰ ਦੇ ਸਿਵਲ ਹਸਪੀਟਲ ਇਲਾਜ ਕਰਵਾਉਣ ਆਇਆ ਸੀਗਾ। ਇਲਾਜ ਇੱਥੇ ਹਾਲਾਂਕਿ ਊਧਮ ਸਿੰਘ ਨੇ ਦੱਸਿਆ ਹੈ ਕਿ ਇੰਟਰਵਿਊ ਤੋਂ ਪਹਿਲਾਂ ਕਿ ਇਲਾਜ ਮੇਰਾ ਠੀਕ ਨਹੀਂ ਹੋ ਰਿਹਾ ਤੇ ਹੁਣ ਜਿਹੜਾ ਹੈ ਕਿ ਮੈਂ ਅੰਮ੍ਰਿਤਸਰ ਜਾ ਰਿਹਾ, ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਹੱਥ ਦੇ ਵਿੱਚ ਇਸ ਵਕਤ ਗੋਲੀ ਫਸੀ ਹੋਈ ਹੈ। ਊਧਮ ਸਿੰਘ ਨਾਲ ਮੈਂ ਗੱਲਬਾਤ ਕਰਾਂਗਾ। ਊਧਮ, ਇਹ ਹੋਇਆ ਕਿਸ ਤਰ੍ਹਾਂ ਸਾਰਾ ਵਾਕਿਆ, ਕਿਸ ਤਰੀਕੇ ਦੇ ਨਾਲ ਵਾਰਦਾਤ ਹੋਈ?
ਸਬਜ਼ੀ ਸਬਜ਼ੀ ਮੰਡੀ ਜਾਏ ਰਾਤੀ ਜੀ, ਆਂਡਿਆਂ ਵਾਲੀ ਰੇਹੜੀ ਤੋਂ ਆਂਡੇ ਖਾਦੇ ਅਸੀਂ ਸਰ। ਆ ਜਿੱਦਾਂ ਆਂਡੇ ਖਾ ਕੇ ਉੱਥੇ ਪੀਸੀਆਰ ਆ ਜੂਲੋ ਆ ਗਈ ਇੱਕ। ਸਰ, ਆਪਾਂ ਉਹਨਾਂ ਨੂੰ ਪੁੱਛਿਆ, ਸਰ ਮੰਡੀ ਦੇ ਵਿੱਚ ਬਹੁਤ ਹਾਲਾਤ ਮਾੜੇ ਆ, ਤੁਸੀਂ ਭਾਜੀ ਚੋਰਾਂ ਨੂੰ ਕਿਉਂ ਨਹੀਂ ਫੜ ਰਹੇ? ਕਹਿੰਦੇ ਫੜਦੇ ਪਏ ਅਸੀਂ, ਇੱਧਰ ਆਉਂਦੇ ਹਾਂ ਤੇ ਚੋਰ ਉੱਧਰ ਭੱਜ ਜਾਂਦੇ ਆ, ਉੱਧਰ ਜਾਂਦੇ ਤੇ।
ਉਦੋਂ ਵਾਰਦਾਤ ਹੋ ਗਈ ਸੀਗੀ ਕਿ ਹੋਣੀ?
ਨਹੀਂ ਸਰ, ਨਹੀਂ।
ਉਦਾਂ ਹੀ ਸਰਸਰੀ ਤੌਰ ਤੇ ਗੱਲ ਕੀਤੀ।
ਹਾਂ, ਉਸ ਤੋਂ ਬਾਅਦ ਉਹ ਜੂਲੋ ਵਾਲੇ ਚੱਲ ਗਏ, ਮੈਂ ਰੇਹੜੀ ਤੇ ਗਿਆ ਪੈਸੇ ਦੇਣ।
ਹੂੰ
ਉੱਥੇ ਉਹਨਾਂ ਦਾ ਇੱਕ ਮੁੰਡਾ ਖੜਾ ਸੀ, ਉਹਨੇ ਮੈਨੂੰ ਦੇਖ ਕੇ ਗਿਆ, ਕਹਿੰਦਾ ਅੱਜ ਨਾ ਫੈਰ ਕੱਢਣੇ ਆ ਕਹਿੰਦਾ। ਮੈਂ ਕਿਹਾ, ਫਿਰ ਮੈਂ ਉਹਦੇ ਕੋਲ ਗਿਆ ਦੁਬਾਰਾ, ਮੈਂ ਕਿਹਾ ਫੈਰ ਕੱਢਣੇ ਆ, ਮੈਂ ਕਿਹਾ ਦੱਸ ਮਾਰ ਗੋਲੀ। ਸਰ, ਉਹਨੇ 'ਚ ਹੀ ਮੁੰਡਾ ਰਾਹੁਲ ਜਿਹੜਾ ਮੀਟ ਵਾਲੀ ਰੇਹੜੀ ਲਾਉਂਦਾ, ਉਹਨਾਂ ਦਾ ਸਾਥੀ, ਉਹਨੇ ਫੋਨ ਕੀਤਾ ਵੀ ਭਾਜੀ ਜਲਦੀ ਮੰਡੀ ਆਓ। ਭਾਜੀ ਉਹ ਉਸੇ ਟਾਈਮ ਆ ਗਏ। ਉਹਨਾਂ ਨੇ ਗੱਡੀ ਦੇ ਵਿੱਚ ਚਾਰ ਜਣੇ ਸੀ, ਇੱਕ ਤੇ ਉਹਨੇ ਗੱਡੀ 'ਚ ਬੈਠੇ ਬੈਠੇ ਗੋਲੀ ਚਲਾਤੀ।
ਤੁਹਾਡੇ ਵੱਲ? ਤੁਸੀਂ ਇਕੱਲੇ ਸੀਗੇ ਉਸ ਵੇਲੇ?
ਮੇਰੇ ਵੱਲ। ਨਹੀਂ ਜੀ, ਆ ਮੇਰੇ ਨਾਲ ਹੀ, ਆਪਾਂ ਦੋਵੇਂ ਜਾਣੇ ਸੀ। ਇਹ ਵੀ ਗੱਡੀ ਚਲਾਉਂਦਾ ਮੰਡੀ ਦੀ। ਸਰ, ਉਹਨਾਂ ਨੇ ਜਿੱਦਾਂ ਵੀ ਗੱਡੀ 'ਚੋਂ ਫਾਇਰ ਕੱਢਤਾ, ਦੂਜਾ ਫਾਇਰ ਉਹਨੇ ਬਾਹਰ ਨਿਕਲ ਕੇ ਮੇਰੇ ਜਦੋਂ ਇੱਦਾਂ ਬੰਦੂਕ ਕੀਤੀ, ਮੈਂ ਇੱਦਾਂ ਹੱਥ ਮਾਰਿਆ, ਉਹਨੇ ਹੱਥ ਦੇ ਵਿੱਚ ਹੀ ਮਾਰਤੀ। ਉਸ ਤੋਂ ਬਾਅਦ ਫਰਾਰ ਹੋ ਗਏ।
ਜੀ, ਉਸ ਤੋਂ ਪਹਿਲਾਂ ਵੀ ਕੋਈ ਕਹਾ ਸੁਣੀ ਹੋਈ ਉਹਨਾਂ ਨੇ? ਕਿਉਂਕਿ ਜਿੱਦਾਂ ਉਹਨੇ ਗੱਲ ਅ, ਦੱਸੀ ਆ ਊਧਮ ਨੇ ਕਿ ਉਹ ਕਹਿੰਦੇ ਕਿ ਫਾਇਰ ਕਰਨੇ ਕਾ ਮੇਰੇ ਅ, ਮਾਰ ਦੱਸ ਕਿਹੜੇ ਫਾਇਰ ਤੂੰ ਕੱਢਨੇ ਆ, ਜਿਸ ਤਰੀਕੇ ਨਾਲ ਗੱਲ ਦੱਸਦਾ ਪਿਆ, ਉਸ ਤੋਂ ਪਹਿਲਾਂ ਵੀ ਕੋਈ ਕਹਾ ਸੁਣੀ ਹੋਈ ਜਾਂ ਕੋਈ ਲੁੱਟਣ ਦੀ ਵਾਰਦਾਤ ਨਾਲ ਕਿਸੇ ਕੁਝ ਇਸ ਤਰੀਕੇ ਦੇ ਨਾਲ?
ਸਰ, ਉਹ ਚੋਰੀ ਆ ਮੰਡੀ ਦੀ ਸਾਰੀ ਗੈਂਗ ਪਾਰਟੀ ਉਹਨਾਂ ਦੀ
ਚੋਰੀ ਵਾਲਾ ਹੀ ਸਰ ਸੀਗੀ, ਜਿੱਦਾਂ ਕਿ ਇਹੀ ਪੁਲਿਸ ਵਾਲਿਆਂ ਨੂੰ ਕੋਈ ਗੱਲ ਕੀਤੀ ਹੈ ਨਾ, ਉਹਨਾਂ ਨੂੰ ਇਹੀ ਮਨ 'ਚ ਹੈ ਕਿ ਬੰਦੇ ਕਿਉਂ ਗੱਲ ਕਰ ਰਹੇ, ਇੰਨੀ ਖੁੰਦਕ ਦੇ ਵਿੱਚ ਉਹਨੇ ਇੰਨੀ ਗੱਲ ਕਹੀ ਆ।
ਹੂੰ
ਹੈ ਉਹ ਚੋਰੀ ਕਰਨ ਵਾਲੇ ਜਿੱਦਾਂ ਸਰ।
ਸਾਰੀ ਗੈਂਗ।
ਯਾਨੀ ਕਿ ਜਦੋਂ ਤੁਸੀਂ ਗੱਲ ਕਰਦੇ ਪਏ ਸੀ ਪੁਲਿਸ ਵਾਲਿਆਂ ਨਾਲ, ਉਸ ਵੇਲੇ ਗੱਲ ਸੁਣਦੇ ਪਏ ਸੀਗੇ?
ਉਹ ਦੇਖ ਰਿਹਾ ਸੀ, ਦੇਖ ਰਿਹਾ ਸੀ ਉਹ ਮੇਰੇ ਵੱਲ। ਹਾਂਜੀ, ਬਿਲਕੁਲ ਬਿਲਕੁਲ ਸੁਣ ਰਿਹਾ ਸੀ ਉਹ।
ਤੇ ਤੁਸੀਂ ਇਸ ਮਾਮਲੇ ਦੀ ਪੁਲਿਸ ਵਿੱਚ ਰਿਪੋਰਟ ਲਿਖਾਈ ਹੈ?
ਸਰ, ਰਾਤੀ ਉਹਨਾਂ ਰਾਤੀ ਆਏ ਸੀ ਪੁਲਿਸ ਵਾਲੇ ਮੌਕੇ ਤੇ, ਉਹ ਰੌਂਦ ਚੱਕ ਕੇ ਲੈ ਗਏ ਸੀ, ਇੱਕ ਰੌਂਦ ਨਹੀਂ ਲੱਭਿਆ ਉੱਪਰ।
ਇਹ ਥਾਣੇ ਇੱਕ ਨੰਬਰ ਗੱਲ ਹੋਈ ਹੈ ਜੀ ਇਹਨਾਂ ਦੀ।
ਉਹਨਾਂ ਨੇ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ ਬਿਆਨ ਲੈਣ ਆਇਆ ਸਿਵਲ ਹਸਪੀਟਲ 'ਚ, ਨਾ ਸਿਵਲ ਹਸਪੀਟਲ ਵਾਲਿਆਂ ਨੇ ਕੋਈ ਮੇਰਾ ਸਹੀ ਤਰੀਕੇ ਨਾਲ ਕੀਤਾ।
ਕੋਈ ਇਹਦਾ ਐਕਸ-ਰੇ ਹੋਇਆ ਜਿੱਥੋਂ ਪਤਾ ਲੱਗਦਾ ਕਿ ਗੋਲੀ ਵਿੱਚ ਹੀ ਹੈ ਕਿ ਨਹੀਂ ਹੈ?
ਸਰ, ਐਕਸਰੇ, ਹਾਂਜੀ ਬਿਲਕੁਲ, ਹਾਂਜੀ ਹੋਇਆ ਜੀ ਐਕਸਰੇ।
ਐਕਸ-ਰੇ ਦਿਖਾ ਸਕਦੇ ਹੋ ਕਿ ਐਕਸ-ਰੇ ਐਕਸ-ਰੇ ਦੀ ਰਿਪੋਰਟ ਜਿਹੜੀ ਇੱਥੇ ਪਈ ਹੋਈ ਹੈ? ਤੇ ਹੁਣ ਤੁਸੀਂ ਇੱਥੋਂ ਸ਼ਿਫਟਿੰਗ ਲੈ ਰਹੇ ਹੋ?
ਸਰ, ਉਹਨਾਂ ਨੇ ਕਿਹਾ ਵੀ ਆ ਬਸਦਾ ਨਹੀਂ, ਗੋਲੀ ਬਹੁਤ ਅੰਦਰ ਆ, ਮੈਂ ਨਹੀਂ ਕਰ ਸਕਦਾ, ਤੈਨੂੰ ਅੰਮ੍ਰਿਤਸਰ ਸ਼ਿ- ਅੰਮ੍ਰਿਤਸਰ ਸ਼ਿਫਟ ਕਰ ਰਿਹਾ ਮੇਰੇ, ਮੈਂ ਨਹੀਂ ਕਰ ਰਿਹਾ।
ਸਰ, ਰਾਤ ਦਾ ਰਾਤ ਦਾ ਦਸ, ਸਾਢੇ ਦਸ, ਗਿਆਰਾਂ ਵਜੇ ਦੇ ਇੱਥੇ ਆਏ ਆ।
ਜੇ ਮੈਂ
ਇਹਨਾਂ ਦਾ ਕੋਈ ਵੀ ਕਿਸੇ ਨੇ ਇਹਨਾਂ ਨੂੰ ਗਾਈਡ ਨਹੀਂ ਕੀਤਾ। ਹੁਣ ਇਹਨਾਂ ਨੂੰ ਮਾਰਨਿੰਗ ਉਹ ਕਹਿ ਰਹੇ ਕਿ ਜ਼ਖਮ ਡੀਪ ਆ ਤੁਹਾਡਾ ਤੇ ਤੁਹਾਨੂੰ ਅਸੀਂ ਰੈਫਰ ਕਰ ਦਿੰਦੇ ਆ। ਤੇ ਉਹ ਬੰਦਾ ਇੱਕ ਗੱਡੀ ਚਲਾਉਣ ਵਾਲਾ ਡਰਾਈਵਰ ਨਾਰਮਲ ਜਿਹਾ ਬੰਦਾ ਆ, ਉਹ ਕਹਿੰਦਾ ਕਿ ਮੈਂ ਪ੍ਰਾਈਵੇਟ ਕਰਵਾ ਨਹੀਂ ਸਕਦਾ, ਉਹਨਾਂ ਨੂੰ ਰੈਫਰ ਕਰਦੇ ਵੀ ਅੰਮ੍ਰਿਤਸਰ। ਡਾਕਟਰ ਡਾਕਟਰ ਕਲੀਅਰ ਕੱਟ ਕਹਿ ਰਿਹਾ ਜੀ ਕਿ ਮੈਂ ਮਤਲਬ ਜਿਹੜਾ ਗੋਲੀ ਲੱਗੀ ਨਾ, ਮੈਂ ਕੱਢ ਨਹੀਂ ਸਕਦਾ। ਇਹ ਡਾਕਟਰ ਦੇ ਬਿਆਨ ਆ ਜੀ।
ਇਹ ਗੋਲੀ ਕਿਹੜੀ ਗੋਲੀ ਗੋਲੀ ਕਿੱਥੇ ਦਿਖਾਈ ਇਹਨੇ ਡਾਕਟਰ ਆ?
ਆਹ ਦੇਖੋ
ਅੱਛਾ, ਆ ਗੋਲੀ ਹੈ, ਆ ਗੋਲੀ ਫਸੀ ਹੋਈ ਹੈ।
ਆਹ ਗੋਲੀ ਹੈ ਜੀ।
ਸਰ, ਹੱਡੀ ਦੇ ਵਿੱਚ ਲੱਗ ਗਈ ਹੋਈ ਹੈ।
ਹਾਂਜੀ ਹਾਂਜੀ
ਉਹ ਕਹਿੰਦਾ,
ਹਾਂ, ਹੱਡੀ 'ਚ ਲੱਗੀ ਹੋਈ ਹੈ।
ਉਹ ਕਹਿੰਦਾ ਜੀ ਮੈਂ ਕੱਢ ਨਹੀਂ ਸਕਦਾ।
ਡਾਕਟਰ ਦਾ ਕਹਿਣਾ ਆ ਡਾਕਟਰ ਦਾ ਕਹਿਣਾ ਆ ਕਿ ਇਹ ਜਿਹੜੀ ਆ ਡੂੰਘੀ ਆ, ਕਹਿੰਦੇ ਅਸੀਂ ਸਿਰਫ ਟਰਾਈ ਕਰ ਸਕਦੇ ਆ।
ਹੂੰ ਹੂੰ
ਵੈਸੇ ਕਹਿੰਦੇ ਸਾਡੇ ਤੋਂ ਹੋਣੀ ਨਹੀਂ, ਅਸੀਂ ਫਿਰ ਵੀ ਰੈਫਰ ਹੀ ਕਰਨਾ।
ਦੇਖੋ, ਡਾਕਟਰ ਇਹ ਗੱਲ ਕਹਿ ਰਿਹਾ ਕਿ ਮੈਂ ਟਰਾਈ ਕਰ ਸਕਦਾ।
ਇਹ ਡਾਕਟਰ ਦੇ
ਤੁਸੀਂ ਆਪ ਸਿਆਣੇ ਆ ਕਿ ਬੰਦੇ ਨੂੰ ਰਾਤ ਦਾ ਮਤਲਬ ਇੱਥੇ ਸਫ਼ਰ ਹੋ ਰਿਹਾ, ਲੈਬੋਰਟਰੀ ਦੇ
ਹੂੰ ਠੀਕ ਹੈ,
ਸਰ, ਦਰਦ ਨਾਲ ਮੈਂ ਰਾਤ ਦਾ ਪਰੇਸ਼ਾਨ ਹੋ ਰਿਹਾ।
ਸੈਂਪਲ ਲਏ ਆ।
ਆਏ ਆ ਦੋ ਵਾਰੀ ਟੀਕਾ ਇੱਕ ਵਾਰੀ ਲਾ ਗਏ ਆ। ਹੱਥ ਮੇਰਾ ਪੂਰਾ ਸੋਨਾ, ਕੋਈ ਕੰਮ ਨਹੀਂ ਕਰ ਰਿਹਾ, ਉਂਗਲਾਂ ਕੋਈ ਨਹੀਂ ਕਰ ਰਿਹਾ।
ਠੀਕ।
ਕਹਿੰਦੇ ਅਸੀਂ ਨਹੀਂ ਕੁਝ ਕਰ ਸਕਦੇ, ਇਹ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ, ਇਹ ਤੁਸੀਂ ਕਰਨਾ, ਇਹ ਜੋ ਕਰਨਾ।
ਇਹ ਜਲੰਧਰ ਦੀ ਲਾਅ ਐਂਡ ਆਰਡਰ ਦੀ ਮੂੰਹ ਬੋਲਦੀ ਹੋਈ ਤਸਵੀਰ ਹੈ। ਇਸ ਤੋਂ ਪਹਿਲਾਂ ਵੀ ਤੁਹਾਨੂੰ ਖਬਰ ਦਿਖਾਈ ਸੀਗੀ ਕਿ ਜਿਸ ਤਰੀਕੇ ਦੇ ਨਾਲ ਲੁੱਟ ਦੀ ਵਾਰਦਾਤ ਦੇ ਵਿੱਚ ਮੁੰਡੇ ਦਾ ਦਾਤ ਮਾਰ ਕੇ ਹੱਥ ਵੱਢਣ ਦੀ ਨੌਬਤ ਆ ਗਈ। ਆ ਦੂਸਰਾ ਬੰਦਾ ਵਾ ਇੱਥੇ ਕਿ ਜਿਹਦੇ ਨਾਲ ਵਾਰਦਾਤ ਹੋਈ ਹੈ, ਗੋਲੀ ਮਾਰੀ ਦਿੱਤੀ ਗਈ ਹੈ। ਗੋਲੀ ਇਸ ਵਕਤ ਜੋ ਕਿ ਹੱਥ ਦੇ ਵਿੱਚ ਇਸ ਵਕਤ ਫਸੀ ਹੋਈ ਹੈ, ਪਰ ਜਦੋਂ ਜਲੰਧਰ ਦੇ ਸਿਵਲ ਹਸਪੀਟਲ ਆਉਂਦੇ ਨੇ ਤੇ ਉੱਥੇ ਕਿਹਾ ਜਾਂਦਾ ਹੈ ਕਿ ਇਲਾਜ ਨਹੀਂ ਸਾਨੂੰ ਮਿਲਦਾ ਪਿਆ। ਹੁਣ ਰੈਫਰ ਕਰਵਾ ਕੇ ਕਿਹੜੀ ਜਗ੍ਹਾ ਤੇ ਜਾ ਰਹੇ ਹੋ ਹੁਣ?
ਅੰਮ੍ਰਿਤਸਰ, ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ।
ਅੰਮ੍ਰਿਤਸਰ ਜਾ ਰਹੇ ਹੋ। ਹੁਣ ਜਿਹੜਾ ਹੈ ਕਿ ਉਹ ਅੰਮ੍ਰਿਤਸਰ ਚੱਲੇ ਨੇ। ਇਹ ਇਸ ਵਕਤ ਜਿਹੜੀ ਹੈ ਕਿ ਜਲੰਧਰ ਦੀ ਸਥਿਤੀ ਹੈ। ਜ਼ਰੂਰ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਕਿ ਇਸ ਮਾਮਲੇ 'ਚ ਦੇਖਣਾ ਹੋਏਗਾ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਾਮੀ ਸਿੰਘ ਨੂੰ ਦੇ ਇਜਾਜ਼ਤ, ਧੰਨਵਾਦ।